16 ਸਾਲ ਦੀ ਕੁੜੀ ਦੇ ਨਾਲ 42 ਸਾਲ ਦੇ ਗੁਆਂਢੀ ਨੇ ਅਜਿਹਾ ਕਾਰਾ ਕਰ ਦਿੱਤਾ, ਜਿਹਦੇ ਨਾਲ ਸਾਰਾ ਪਰਿਵਾਰ ਦੁਖੀ ਹੋ ਗਿਆ, ਜਿਹਦੇ ਨਾਲ ਸਾਰੀ ਗੱਲਬਾਤ ਉਲਝ ਗਈ, ਪਿੰਡ ਦੇ ਲੋਕਾਂ ਦੇ ਮੂਹਰੇ ਬਦਨਾਮੀ ਹੋ ਗਈ। ਗੁਆਂਢੀ ਦੇ ਸਹਾਰੇ ਛੱਡ ਕੇ ਗਏ ਸੀ ਪਰਿਵਾਰ ਦੇ ਮੈਂਬਰ ਆਪਣੀ ਕੁੜੀ ਨੂੰ ਵੀ ਅਸੀਂ ਵਿਆਹ ਚੱਲੇ ਆ, ਸਾਡੀ ਕੁੜੀ ਦਾ ਧਿਆਨ ਰੱਖੀ। ਪਰ ਜਦੋਂ ਕੁੜੀ ਕੱਲੀ ਰਹਿ ਜਾਂਦੀ ਆ, ਉਹਦੇ ਪੇਪਰਾਂ ਦਾ ਸਿਸਟਮ ਸੀ, ਤਾਂ ਕਰਕੇ ਉਹ ਕੁੜੀ ਕੱਲੀ ਰਹਿ ਜਾਂਦੀ ਆ, ਤਾਂ ਰਾਤ ਨੂੰ ਉਹ ਰੋਟੀ ਲੈ ਕੇ ਗੁਆਂਢੀ ਆਉਂਦਾ ਸੀਗਾ ਤੇ ਦਵਾਈ ਉਹਦੇ ਵਿੱਚ ਇਹੋ ਜਿਹੀ ਪਾਉਂਦਾ ਸੀ ਜਿਹਦੇ ਨਾਲ ਉਹਨੂੰ ਨੀਂਦ ਆ ਜਾਂਦੀ ਸੀ ਕੁੜੀ ਨੂੰ, ਤੇ ਉਹਦੇ ਨਾਲ ਉਹੋ ਜਿਹਾ ਕਾਰਾ, ਉਹੋ ਜਿਹਾ ਭਾਣਾ ਵਰਤਦਾ ਸੀ ਜਿਹੜਾ ਕੁੜੀ ਨੂੰ ਨਹੀਂ ਪਤਾ ਲੱਗਦਾ ਸੀ। ਜਦੋਂ ਕੁੜੀ ਨੂੰ ਪਤਾ ਲੱਗਿਆ, 2 ਮਹੀਨੇ ਬਾਅਦ ਪਤਾ ਲੱਗਿਆ ਵੀ ਮੇਰੇ ਪੇਟ ਦੇ ਵਿੱਚ ਕੁਛ ਨਾ ਕੁਛ ਤਕਲੀਫ ਹੋ ਰਹੀ ਆ, ਤਾਂ ਦੋਸਤੋ ਉਸ ਕੁੜੀ ਨੇ ਡਾਕਟਰ ਕੋਲ ਜਾਣਾ ਜ਼ਰੂਰੀ ਸਮਝਿਆ। ਤਾਂ ਜਦੋਂ ਪਤਾ ਕੀਤਾ ਤਾਂ ਉਸ ਨੂੰ 2 ਮਹੀਨੇ ਹੋ ਗਏ ਸੀਗੇ ਪ੍ਰੈਗਨੈਂਟ ਹੋਈ ਨੂੰ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ ਦੋਸਤੋ, ਉਸ ਪਰਿਵਾਰ ਤੇ ਕੀ ਬੀਤਦੀ ਆ, ਉਸ ਕੁੜੀ ਤੇ ਕੀ ਬੀਤਦੀ ਆ ਤੇ ਗੁਆਂਢੀ ਨੂੰ ਕੀ ਸਜ਼ਾ ਮਿਲਦੀ ਆ, ਸਾਰੀ ਗੱਲਬਾਤ ਕਰਾਂਗੇ। ਸਾਰਾ ਮਸਲਾ ਕੀ ਆ ਦੋਸਤੋ, ਕਿਵੇਂ ਇਸ ਚੀਜ਼ ਦੇ ਬਾਰੇ ਪਤਾ ਲੱਗਿਆ, ਸਾਰੀ ਗੱਲ ਦੱਸਾਂਗੇ। ਆਜੋ ਉਸ ਪਿਤਾ ਦੇ ਨਾਲ ਮਿਲਾਵਾਂਗੇ ਤੁਹਾਨੂੰ ਜਿਹਦੇ ਦਿਲ ਦੇ ਵਿੱਚ ਬੜਾ ਦੁੱਖ ਆ, ਜਿਹਨੂੰ ਸਮਝ ਨਹੀਂ ਆਉਂਦੀ ਪਈ ਮੈਂ ਪਿੰਡ ਦੇ ਲੋਕਾਂ ਮੂਹਰੇ ਕਿਵੇਂ ਮੂੰਹ ਵਿਖਾਵਾਂ। ਆਜੋ ਦੋਸਤੋ, ਉਸ ਪਿਓ ਨਾਲ ਗੱਲਬਾਤ ਕਰਾਂਗੇ, ਖਿੱਚ ਕੇ ਆਜੋ। ਦੋਸਤੋ, ਇਹ ਉਹ ਇਨਸਾਨ ਆ ਜਿਹੜਾ ਆਪਣੀ ਕੁੜੀ ਨੂੰ ਕਿਸੇ ਦੇ ਕਹਿ ਦਈਏ ਆਪਾਂ ਵੀ ਕਿਸੇ ਗੁਆਂਢੀ ਨੂੰ ਕਹਿ ਕੇ ਗਿਆ ਸੀ ਵੀ ਮੇਰੀ ਕੁੜੀ ਦਾ ਧਿਆਨ ਰੱਖੀ, ਮੈਂ 4-5 ਦਿਨ ਵਿਆਹ ਤੇ ਜਾਣਾ, ਸਾਰਾ ਪਰਿਵਾਰ ਅਸੀਂ ਵਿਆਹ ਤੇ ਜਾਂਦੇ ਆ ਤੇ ਜਿਹੜੀ ਸਾਡੀ ਕੁੜੀ ਆ ਇਹਦੇ ਪੇਪਰ ਚੱਲਦੇ ਆ ਤੇ ਇਹਦਾ ਧਿਆਨ ਰੱਖੀ, ਤੂੰ ਰੋਟੀ ਪਾਣੀ ਪੁੱਛਦਾ ਰਹੀਂ ਤੇ ਧਿਆਨ ਰੱਖੀ, ਤੇਰੇ ਸਹਾਰੇ ਮੈਂ ਛੱਡ ਕੇ ਜਾ ਰਿਹਾ। ਪਰ ਇਸ ਦੀ ਕੁੜੀ ਦੇ ਨਾਲ ਕੀ ਹੁੰਦਾ, ਕਿਹੜੇ ਉਹਦੇ ਨਾਲ ਹਾਲਾਤ ਬਣਦੇ ਆ, ਕਿਹੜਾ ਉਹਦੇ ਨਾਲ ਭਾਣਾ ਵਰਤਦਾ, ਜਿਹੜਾ ਕਿ ਸਾਰੇ ਪੰਜਾਬ ਨੂੰ, ਸਾਰੇ ਇੰਡੀਆ ਨੂੰ ਦਿਲਦਾਲ ਕਹਿ ਦਈਏ ਵੀ ਰੋਕਥਾਮ ਕਰ ਦਿੰਦਾ। ਸਾਰੇ ਸੁੰਨ ਹੋ ਜਾਂਦੇ ਆ ਇਹ ਖਬਰ ਸੁਣ ਕੇ। ਇਸ ਵਿਅਕਤੀ ਦੀ ਜਿਹੜੀ ਕੁੜੀ ਆ ਉਹਦੇ ਨਾਲ ਕੀ ਬੀਤਦੀ ਆ, ਕੀ ਉਹਦੇ ਨਾਲ ਹੁੰਦਾ, ਗੁਆਂਢੀ ਉਹਦੇ ਨਾਲ ਕੀ ਗਲਤ ਹਰਕਤ ਕਰਦਾ, ਜਿਹਦੇ ਨਾਲ ਕੁੜੀ ਨੂੰ ਤੇ ਉਹਦੇ ਪਰਿਵਾਰ ਨੂੰ ਬਹੁਤ ਕੁਝ ਝੱਲਣਾ ਪੈਂਦਾ। ਸਾਰੀ ਗੱਲ ਕਰਾਂਗੇ, ਸਾਰਾ ਮਸਲਾ ਕੀ ਆ, ਉਹਦੇ ਡੈਡੀ ਨਾਲ ਗੱਲ ਕਰਾਂਗੇ, ਕੁੜੀ ਦੇ ਡੈਡੀ ਨਾਲ ਗੱਲ ਕਰਾਂਗੇ ਵੀ ਗੁਆਂਢੀ ਨੇ ਕੀ ਗੱਲ ਬਣੀ ਸੀ ਸਾਰੀ, ਸਾਰਾ ਮਸਲਾ ਕੀ ਸੀਗਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ।
ਕੀ ਨਾਮ ਬਾਈ?
ਮੱਘਰ ਜੀ।
ਅੱਛਾ, ਕੀ ਗੱਲ ਕੀ ਹੋਈ ਸੀ ਸਾਰੀ ਜਦੋਂ ਵਿਆਹ ਤੇ ਜਾਣਾ ਸੀਗਾ ਤੇ ਤੁਸੀਂ ਕਹਿੰਦੇ ਵੀ ਗੁਆਂਢੀਆਂ ਦੇ ਸਹਾਰੇ ਛੱਡ ਕੇ ਗਈ ਸੀ ਕੁੜੀ, ਕੀ ਗੱਲਬਾਤ ਕੀ ਹੋਈ ਸਾਰੀ ਵੀ ਕਿਹਦੇ ਵਿਆਹ ਤੇ ਗਏ ਸੀਗੇ?
ਬਈ ਯਾਰ ਵਿਆਹ ਤਾਂ ਮੇਰੇ ਨਾਲ ਸਹੁਰਿਆਂ 'ਚ ਸੀਗਾ, ਸਹੁਰਿਆਂ 'ਚ ਸੀਗਾ ਵਿਆਹ। ਤੇ ਅਸੀਂ ਜਦੋਂ ਉੱਥੇ ਗਏ ਤੇ ਪਹਿਲਾਂ ਚੱਲ ਅਸੀਂ ਜਾਣਾ, ਸਾਰੇ ਟੱਬਰ ਨੇ ਜਾਣਾ ਸੀ ਨਾ, ਤੇ ਮੁੜ ਕੇ ਕੀ ਹੋਇਆ, ਜਦੋਂ ਪਤਾ ਲੱਗਿਆ ਵੀ ਮੁੜ ਕੇ ਕੁੜੀ ਦੇ ਪੇਪਰ ਸੀ ਵਿੱਚ, ਤੇ ਅਸੀਂ ਕਿਹਾ ਵੀ ਚਲ ਹੁਣ ਕੁੜੀ ਛੱਡ ਕੇ ਜਾਣੀ ਆ। ਫਿਰ ਪਹਿਲਾਂ ਅਸੀਂ ਕਿਹਾ ਚੱਲ ਵੀ ਮੈਂ ਰਹਿ ਪੈਣਾ, ਉਹ ਕਹਿੰਦੀ ਵੀ ਨਹੀਂ, ਵੀ ਪ੍ਰਾਹੁਣੇ ਤੂੰ ਲਾਜ਼ਮੀ ਆਈ, ਤੂੰ ਵੀ ਆਈ ਹਨਾ, ਕੁਝ ਇਹਦੀ ਕੁੜੀ ਅਗਲੇ ਨੇ ਤਾਂ ਜਾਣਾ ਹੀ ਜਾਣਾ ਸੀਗਾ। ਸਾਡਾ ਇੱਥੋਂ ਕੰਮ, ਮੈਂ ਕਿਹਾ ਇੱਥੋਂ ਅੜਦਾ ਅੜਾਉਂਦਾ ਸੀ, ਦੋਨੇ ਜਣਿਆਂ ਨੇ ਸਲਾਹ ਕੀਤੀ ਹਨਾ, ਚੱਲ ਮੈਂ ਆਪਦੇ ਦੂਜੇ, ਇੱਕ ਮੇਰਾ ਦੂਜਾ ਜਵਾਕ ਉਹਨੂੰ ਮੈਂ ਨਾਲ ਲੈ ਗਿਆ ਤੇ ਚੱਲ ਇਹ ਰਹਿ ਗਈ। ਫਿਰ ਅਸੀਂ ਸੋਚਿਆ ਵੀ ਯਾਰ ਇਹ ਕੁੜੀ ਕਿਹਦੇ ਕੋਲੇ ਛੱਡ ਕੇ ਜਾਈਏ, ਤੇ ਫਿਰ ਇਹ ਨਾਲ ਦੀ ਸਾਡੀ ਗੁਆਂਢਣ ਆ ਜਿਹੜੀ, ਤੇ ਗੁਆਂਢੀ ਇਹਨਾਂ ਨੂੰ ਅਸੀਂ ਕਹਿਤਾ ਸੀ ਵੀ ਭਾਈ ਵੀ ਕੁੜੀ ਦਾ ਤੁਸੀਂ ਧਿਆਨ ਰੱਖਿਓ ਰਾਤ ਨੂੰ, ਤੇ ਵੀ ਨਾਲੇ ਕੋਈ ਇਹਨੂੰ ਰੋਟੀ ਪਾਣੀ ਦੇ ਦਿਓ ਖਾਣ ਨੂੰ, ਤੇ ਨਾਲੇ ਮਾੜਾ ਮੋਟਾ ਤੁਸੀਂ ਇੱਕ ਅੱਧਾ ਕੋਈ ਕੋਲੇ ਪੈ ਜਾਓ ਇਹਦੇ। ਤੇ ਮੁੜ ਕੇ ਬਈ ਉਹ ਆਉਂਦਾ ਸੀਗਾ, ਜਦੋਂ ਆਉਂਦਾ ਸੀ ਤੇ ਸਾਨੂੰ ਚਲੋ ਰੋਟੀ ਪਾਣੀ ਉਹ ਦੇ ਕੇ ਜਾਂਦਾ ਸੀ ਨਾ, ਸਾਨੂੰ ਨਹੀਂ ਪਤਾ ਸੀ ਵੀ ਉਹ ਐਡੀ ਗੰਦੀ ਹਰਕਤ ਕਰੂਗਾ। ਗੰਦੀ ਹਰਕਤ ਇਹ ਕਰੂਗਾ ਬਾਈ, ਜਿੱਦੇ ਇੱਕ ਦਿਨ ਸਾਡੀ ਇੱਥੇ ਕੁੜੀ ਤੁਰੀ ਜਾਂਦੀ ਵਿਹੜੇ 'ਚ ਡਿੱਗ ਪਈ ਹਨਾ, ਵੀ ਡਿੱਗ ਪਈ, ਜਦੋਂ ਅਸੀਂ ਵਿਹੜੇ 'ਚ ਤੇ ਅਸੀਂ ਲੈ ਗਏ ਉਹਨੂੰ ਹਸਪਤਾਲ। ਜਦੋਂ ਹਸਪਤਾਲ ਲੈ ਗਏ, ਉਹਨਾਂ ਡਾਕਟਰ ਨੇ ਸਾਰੇ ਟੈਸਟ ਕੀਤੇ, ਪਹਿਲਾਂ ਟੈਸਟਾਂ 'ਚ ਕੁਝ ਨਹੀਂ ਆਇਆ, ਜਦੋਂ ਮੁੜ ਕੇ ਟੈਸਟ ਕੀਤੇ ਕਹਿੰਦੇ ਵੀ ਉਹ ਕਹਿੰਦਾ, ਡਾਕਟਰ ਕਹਿੰਦਾ ਤਾਂ ਪ੍ਰੈਗਨੈਂਟ ਆ।
ਵੀ ਪ੍ਰੈਗਨੈਂਟ ਰਹਿ ਚੁੱਕੀ ਹੈ ਪਹਿਲਾਂ।
ਪ੍ਰੈਗਨੈਂਟ, ਹਾਂ। ਤੇ ਜਦੋਂ ਪ੍ਰੈਗਨੈਂਟ ਰਹਿ ਚੁੱਕੀ ਹੈ, ਉਹਨੇ ਅਬੋਰਸ਼ਨ ਕੁੜੀ ਨੇ ਕਿਤੇ ਸਾਥੋਂ ਚੋਰੀਓਂ ਕਰਵਾਤਾ ਹੋਣਾ ਉਹਦੀ ਸਹੇਲੀ ਨਾਲ ਰਲ ਕੇ, ਤੇ ਵੀ ਇਹਦੀ ਐਂ ਕਰਕੇ ਵੀ ਆਹ ਗੱਲ ਹੋਈ ਵੀ ਹੈ। ਫਿਰ ਜਦੋਂ ਅਸੀਂ ਪੁੱਛਿਆ ਕੁੜੀ ਨੂੰ ਹਨਾ, ਕੁੜੀ ਨੇ ਪਹਿਲਾਂ ਤਾਂ ਝਿਜਕਦੀ ਨੇ ਵੀ ਸਾਨੂੰ ਆਇਆ ਸੀ ਵੀ ਕੀ ਪਤਾ ਕਿਸੇ ਮੁੰਡੇ ਨਾਲ ਰਿਲੇਸ਼ਨ ਹੋਣ ਜਾਂ ਕੁਝ ਹੋਰ ਹੋਵੇ। ਉਹ ਜਿਹੜਾ ਗਵਾਂਢੀ ਕਿਤੇ ਸਾਡੇ ਘਰੇ ਉਹ ਕੁੜੀ ਨਾਲ ਪਤਾ ਲੈਣ ਆ ਗਿਆ ਸਾਡੇ, ਉਹਦੀ ਘਰ ਵਾਲੀ। ਫਿਰ ਉਹ ਗਾਲਾਂ ਕੱਢਣ ਲੱਗ ਗਈ ਉਹਨੂੰ। ਜਦੋਂ ਕੁੜੀ ਗਾਲਾਂ ਕੱਢਣ ਲੱਗ ਗਈ ਤੇ ਫਿਰ ਅਸੀਂ ਪੁੱਛਿਆ ਵੀ ਭਾਈ ਵੱਡੇ ਐ ਵੱਡਾ ਤੇ ਇੱਥੋਂ ਵੀ ਤੂੰ ਕਾਹਤੋਂ ਐਂ ਬੋਲਦੀ ਐ? ਤੇ ਕਹਿੰਦੀ ਨਹੀਂ, ਇਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ, ਇਹਨੇ ਐਂ ਕਰਤਾ, ਇਹਨੇ ਐਂ ਕਰਤਾ। ਅਸੀਂ ਫਿਰ ਪੁੱਛਿਆ ਕੁੜੀ ਨੂੰ ਪਿਆਰ ਨਾਲ, ਉਹ ਤਾਂ ਬੰਦਾ ਭੱਜ ਗਿਆ। ਕਹਿੰਦੀ ਜਦੋਂ ਤੁਸੀਂ ਉੱਠ ਗਏ ਸੀਗੇ ਤੇ ਇਹ ਜਦੋਂ ਮੈਨੂੰ ਰੋਟੀ ਲੈ ਕੇ ਆਉਂਦਾ ਸੀ, ਉਹਦੇ ਵਿੱਚ ਇੱਕ ਮੈਨੂੰ ਕੈਮੀਕਲ ਪਿਆਉਂਦਾ ਸੀ ਜਿਹਦੇ ਨਾਲ ਮੈਨੂੰ ਨੀਂਦ ਆ ਜਾਂਦੀ ਸੀ, ਮੈਨੂੰ ਪਤਾ ਨਹੀਂ ਸੀ ਲੱਗਦਾ। ਤੇ ਉਦੋਂ ਬਾਅਦ ਇਹ ਮੇਰੇ ਨਾਲ ਸ਼ੋਸ਼ਣ ਕਰਦਾ ਸੀਗਾ, ਵੀ ਮੇਰੇ ਨਾਲ ਇਹ ਗਲਤ ਸੰਬੰਧ ਬਣਾਉਂਦਾ ਸੀਗਾ। ਜਦੋਂ ਗਲਤ ਸੰਬੰਧ ਬਣਾਉਂਦਾ ਸੀ, 3 ਕਿ 4 ਦਿਨ ਇਹ ਕਹਿੰਦੀ ਐਂ ਕੰਮ ਚੱਲਿਆ। ਉਹਨਾਂ ਦਿਨਾਂ 'ਚ ਮੈਂ ਮੁੜ ਕੇ ਪ੍ਰੈਗਨੈਂਟ ਹੋ ਗਈ ਸੀਗੀ। ਆਹ ਰੌਲਾ ਪਿਆ।
ਦੋਸਤੋ, ਕਹਿੰਦਾ ਵੀ ਜਦੋਂ ਅਸੀਂ ਵਿਆਹ ਤੇ ਗਏ ਸੀ, ਉਦੋਂ ਅਸੀਂ ਗੁਆਂਢੀਆਂ ਦੇ ਸਹਾਰੇ ਆਪਣੀ ਕੁੜੀ ਨੂੰ ਛੱਡ ਗਏ ਸੀ ਵੀ ਇਹਦੇ ਪੇਪਰ ਚੱਲਦੇ ਆ, ਤੁਸੀਂ ਰੋਟੀ ਪਾਣੀ ਇਹਨੂੰ ਦੇਣਾ ਤੇ ਇਹਦਾ ਧਿਆਨ ਰੱਖਿਓ। ਬਾਅਦ ਦੇ ਵਿੱਚ ਜਿਹੜਾ ਗੁਆਂਢੀ ਸੀਗਾ, ਉਹ ਬੜੀ ਜਿਸਮ ਦਾ ਭੁੱਖਾ ਸੀਗਾ, ਉਹਦੇ ਵਿੱਚ ਲਾਲਸਾ ਜਾਗੀ ਵੀ ਕੁੜੀ ਇਕੱਲੀ ਆ, ਕੀ ਪਤਾ ਉਹਦਾ ਬੇਈਮਾਨ ਦਿਲ ਪਹਿਲਾਂ ਹੀ ਉਹਦੇ ਤੇ ਹੋਵੇ। ਫਿਰ ਉਹ ਕੀ ਕਰਦਾ ਸੀ, ਰੋਟੀ ਲਿਆਉਂਦਾ ਸੀ ਤੇ ਉਹਨੂੰ ਨਸ਼ੀਲੀ ਦਵਾਈ ਪਿਆ ਦਿੰਦਾ ਸੀ ਤੇ ਬੇਹੋਸ਼ ਕਰਕੇ ਉਹਦੇ ਨਾਲ ਗਲਤ ਸਬੰਧ ਬਣਾਉਂਦਾ ਸੀਗਾ। ਕੁੜੀ ਨੂੰ ਨਹੀਂ ਪਤਾ ਸੀਗਾ, ਕੁੜੀ ਨੂੰ ਸਿਰਫ ਇਹ ਪਤਾ ਸੀਗਾ ਵੀ ਮੈਨੂੰ ਬੇਹੋਸ਼ ਕੀਤਾ ਜਾਂਦਾ, ਬਾਅਦ ਵਿੱਚ ਮੈਨੂੰ ਸੁਰਤ ਨਹੀਂ ਰਹਿੰਦੀ। ਤੇ ਜਦੋਂ ਪਤਾ ਲੱਗਿਆ ਸਾਰੀ ਗੱਲ ਕੀ ਸੀਗੀ, ਸਾਰਾ ਮਸਲਾ ਕੀ ਸੀ, ਜਿਹੜਾ ਗੁਆਂਢੀ ਸੀ ਉਹਦੇ ਨਾਲ ਸ਼ੋਸ਼ਣ ਕਰਦਾ ਸੀ ਤੇ ਉਹਨੂੰ ਪ੍ਰੈਗਨੈਂਟ ਕਰਤਾ ਸੀਗਾ। ਅੱਛਾ, ਕੁੜੀ ਨੂੰ ਕਿੰਨੇ ਟਾਈਮ ਹੋ ਗਿਆ ਸੀ ਪ੍ਰੈਗਨੈਂਟ ਹੋਈ ਨੂੰ ਤੁਹਾਡੀ ਨੂੰ?
ਕੁੜੀ ਨੂੰ ਬਈ 2 ਮਹੀਨਿਆਂ ਦੀ ਹੋ ਗਈ ਸੀਗੀ। ਤੇ ਜਦੋਂ ਇਹਨੂੰ ਮਾੜਾ ਮੋਟਾ ਕੁੜੀ ਨੂੰ ਪਤਾ ਲੱਗਿਆ ਹੋਣਾ ਨਾ ਵੀ ਮੈਂ ਵੀ ਐਂ ਮੇਰਾ ਕੰਮ ਵੀ ਹੋ ਗਿਆ ਹਨਾ, ਇਹਨੇ ਆਪਦੀ ਸਹੇਲੀ ਨਾਲ ਗੱਲ-ਗੁੱਲ ਕੀਤੀ ਹੋਈ।
ਉਸ ਤੋਂ ਬਾਅਦ
ਜਵਾਕੜੀ ਛੋਟੀ ਸੀਗੀ, ਏਡੀ ਵੱਡੀ ਨਹੀਂ ਸੀਗੀ, ਡਰ ਗਈ, ਘਰੇ ਵੀ ਨਹੀਂ ਦੱਸਣਾ ਉਹਨੂੰ, ਐਂ ਹੋ ਗਿਆ ਵੀ ਕਿਤੇ ਮੈਨੂੰ ਕੁੱਟਣ ਨਾ, ਵੀ ਮੇਰੇ 'ਚ ਨਾ ਕਸੂਰ ਕੱਢ ਦੇਣ ਜਾਂ ਹੋਰ ਆ। ਮੁੜ ਕੇ ਇਹਨੇ ਛੋਟੀ ਵੀ ਨਾਲ ਦੀ ਸਹੇਲੀ ਨਾਲ ਗੱਲਬਾਤ ਕੀਤੀ। ਜਦੋਂ ਨਾਲ ਦੀ ਸਹੇਲੀ ਨਾਲ ਗੱਲਬਾਤ ਕੀਤੀ, ਕੁਛ ਚੱਲ ਕੁਛ ਪੈਸੇ ਕਦੇ ਆਪਦੀ ਮਾਂ ਤੋਂ ਲੈ ਗਈ ਫੜ ਕੇ ਵੀ ਮੈਂ ਖਣੀ ਫੀਸ ਭਰਨੀ ਆ, ਕੁਛ ਉਹ ਕੁੜੀ ਲੈ ਆਈ ਹੋਣੀ ਆ ਮੈਂ। ਤੇ ਮੁੜ ਕੇ ਇਹਨਾਂ ਨੇ ਚੱਕ ਕੇ ਉਹ ਡਾਕਟਰ ਤੋਂ ਅਬੋਰਸ਼ਨ ਕਰਾਤਾ।
ਕਿੰਨੇ ਸਾਲ ਦੀ ਉਮਰ?
ਇਹਦੀ 16 ਸਾਲਾਂ ਦੀ।
16 ਸਾਲਾਂ ਦੀ ਕੁੜੀ ਸੀਗੀ ਤੇ ਅਬੋਰਸ਼ਨ ਤਾਂ ਹੁੰਦਾ ਹੀ ਨਹੀਂ ਹੈ ਵੀ ਐਂ ਕਰਦੇ ਨਹੀਂ ਹੁੰਦੇ ਡਾਕਟਰ।
ਪਤਾ ਨਹੀਂ ਬਈ ਫਿਰ ਆਪਾਂ ਨੂੰ ਤਾਂ ਜਦੋਂ ਫਿਰ ਅਸੀਂ ਬਾਅਦ ਚ ਪਤਾ, ਸਾਨੂੰ ਤਾਂ ਡਾਕਟਰ ਨੇ ਦੱਸਿਆ ਇਹ ਗੱਲ ਵੀ ਇਹ ਪ੍ਰੈਗਨੈਂਟ ਸੀਗੀ, ਇਹਦਾ ਅਬੋਰਸ਼ਨ ਹੋਇਆ ਵਾ, ਇਹਨੂੰ ਕਮਜ਼ੋਰੀ ਪੈ ਗਈ, ਇਹ ਤੋਂ ਸਰੀਰ ਤੋਂ ਝੱਲੀ ਨਹੀਂ ਗਈ ਕਮਜ਼ੋਰੀ।
ਜਿਹਦੇ ਨਾਲ ਜਿਹੜਾ ਬਲੱਡ ਸੀ ਉਹ ਨਿਕਲਣ ਲੱਗ ਗਿਆ।
ਹਾਂ, ਵੀ ਉਹ ਜਦੋਂ ਡਿੱਗ ਪਈ ਕਮਜ਼ੋਰੀ ਨਾਲ ਹੀ ਡਿੱਗੀ ਆ। ਸਹੀ ਤਾਂ ਫਿਰ ਜਦੋਂ ਉਹਨੇ ਟੈਸਟ ਕੀਤੇ ਡਾਕਟਰ ਨੇ, ਫਿਰ ਉਹਨੇ ਦੱਸਿਆ ਵੀ ਇਹ ਕਹਿੰਦਾ 2 ਮਹੀਨਿਆਂ ਦੀ ਪ੍ਰੈਗਨੈਂਟ ਸੀਗੀ ਤੇ ਇਹਨੇ ਅਬੋਰਸ਼ਨ ਕਰਾਇਆ ਕਰਕੇ ਇਹ ਤਾਂ ਡਿੱਗ ਪਈ।
ਅੱਛਾ, ਤੁਹਾਨੂੰ ਕੁੜੀ ਨੇ ਦੱਸਿਆ ਬਈ ਜਦੋਂ ਮੁੰਡਾ ਪਤਾ ਲੈਣ ਆਇਆ ਤੁਹਾਡੇ ਘਰੇ, ਜਿਹੜੇ ਗੁਆਂਢੀ ਸੀਗੇ ਉਹਨੂੰ ਪਤਾ ਲੈਣ ਆਏ, ਤੇ ਤੁਹਾਡੀ ਕੁੜੀ ਨੇ ਦੱਸਿਆ ਸੀਗਾ ਵੀ ਇਹ ਅੰਕਲ ਜਿਹੜਾ ਹੈਗਾ ਵੀ ਇਹਨੇ ਮੇਰੇ ਨਾਲ ਗਲਤ ਕੀਤਾ?
ਉਹਨੂੰ ਵੇਖ ਕੇ ਗਾਲਾਂ ਕੱਢਣ ਲੱਗ ਗਈ ਨਾ ਇਹ, ਤੇ ਜਦੋਂ ਗਾਲਾਂ ਕੱਢਣ ਲੱਗ ਗਈ ਫਿਰ ਅਸੀਂ ਉਹਨੂੰ ਪੁੱਛਿਆ ਵੀ ਤੂੰ ਗਾਲਾਂ ਕਾਹਤੋਂ ਕੱਢਦੀ ਆ? ਫਿਰ ਉਹਨੇ ਦੱਸਿਆ ਗੱਲ ਵੀ ਇਹਨੇ ਮੇਰੇ ਨਾਲ 4 ਦਿਨ ਇਹ ਆਹ ਕੰਮ ਕੀਤਾ ਵੀ ਮੈਂ ਤਾਂ ਪ੍ਰੈਗਨੈਂਟ ਹੋਈ ਆ। ਫਿਰ ਅਸੀਂ ਉਹਨੂੰ ਪੁੱਛਿਆ ਉਹਦੀ ਘਰ ਵਾਲੀ ਨੂੰ, ਮੇਰੀ ਘਰ ਵਾਲੀ ਨੇ ਕਿਹਾ ਵੀ ਭਾਈ ਤੁਸੀਂ ਸਾਡੇ ਦਾ ਵਿਸ਼ਵਾਸਘਾਤ ਕਰਤਾ ਹਨਾ, ਵੀ ਤੁਸੀਂ ਆਹ ਕੀ ਕੀਤਾ ਤੁਹਾਡੇ ਮੁੰਡੇ ਤੇਰੇ ਘਰ ਵਾਲੇ ਨੂੰ। ਕਹਿੰਦੀ ਵੀ ਤੂੰ ਨਹੀਂ ਟੱਚ ਹੋਣ ਲਾਉਣ ਦਿੰਦੀ। ਉਹ ਕਹਿੰਦੀ ਵੀ ਅਸੀਂ ਤਾਂ ਸਾਰਾ ਕੁਛ ਆਪਦਾ ਜਿਹੜਾ ਪਤੀ ਪਤਨੀ ਦਾ ਹੁੰਦਾ ਵੀ ਅਸੀਂ ਤਾਂ ਕਰਦੇ ਹਾਂ ਸਭ ਕੁਛ, ਤੇ ਵੀ ਤੁਹਾਡੀ ਕੁੜੀ ਗਲਤ ਹੋਊ। ਤੇ ਉਹ ਕਹਿੰਦੀ ਵੀ ਸਾਡੀ ਕੁੜੀ
ਮਤਲਬ ਜੇ ਤੁਹਾਡੀ ਕੁੜੀ ਗਲਤ ਹੋ ਗਈ, ਕੁੜੀ ਨੇ ਗਲਤ ਆਪ ਕੀਤਾ ਹੋਊਗਾ।
ਹਾਂ, ਤੇ ਉਹ ਕਹਿੰਦੇ ਵੀ ਚੱਲ ਤੁਹਾਡੀ ਕੁੜੀ, ਉਹ ਕਹਿੰਦੀ ਚੱਲ ਸਾਡੀ ਕੁੜੀ ਤਾਂ ਨਿਆਣੀ ਸੀ, ਵੀ ਤੁਹਾਡਾ ਬੰਦਾ ਤਾਂ ਸਿਆਣਾ ਸੀ। ਜੇ ਕਹਿੰਦੀ ਹੁਣ ਮੇਰਾ ਘਰ ਵਾਲਾ ਇਹ ਬਰਾਬਰ ਦੇ ਆ ਤੁਹਾਡੇ, ਤੇ ਤੇਰੀ ਕੁੜੀ ਨਾਲ ਮੈਲੀ ਅੱਖ ਰੱਖ ਕੇ ਤੁਹਾਡੇ ਕੀ ਬੀਤੂਗੀ ਬੋਲੋ। ਜਿੰਨਾ ਚਿਰ ਤੁਹਾਡੀ ਚੱਲ ਕੁੜੀ ਦੀ ਸਹਿਮਤੀ ਹੋਊਗੀ ਤੇ ਮੇਰਾ ਘਰ ਵਾਲਾ ਸਿਆਣਾ ਹੋਊ, ਉਹ ਕਿਵੇਂ ਕਹਿ ਦੂਗਾ? ਵੀ ਅਗਲਾ ਇਹ ਸੋਚੂਗਾ ਮੇਰੀ ਤਾਂ ਧੀ ਵਰਗੀ ਹੈ।
ਅੱਛਾ, ਮਤਲਬ ਆਪਦਾ ਕਸੂਰ ਨਹੀਂ ਮੰਨ ਰਹੇ ਹੋ।
ਉਹਦੀ ਘਰ ਵਾਲੀ ਨੇ ਘਰੇ ਕਲੇਸ਼ ਪਾਇਆ ਹੋਇਆ ਹੁਣ। ਪਹਿਲਾਂ ਉਹ ਐਂ ਕਹਿੰਦੀ ਸੀ ਵੀ ਖਣੀ ਮੇਰੇ ਘਰ ਵਾਲੇ ਤੇ ਜਾਣ ਕੇ ਇਲਜ਼ਾਮ ਲਾਉਂਦੇ ਆ, ਤੇ ਜਦੋਂ ਹੁਣ ਉਹਨੂੰ ਕਨਫਰਮ ਹੋ ਗਿਆ।
ਦੁੱਖ ਨਹੀਂ ਲੱਗਿਆ ਵੀ ਜਦੋਂ ਤੁਹਾਡੀ ਕੁੜੀ ਨਾਲ ਇਦਾਂ ਹੋਇਆ, ਦੁੱਖ ਨਹੀਂ ਲੱਗਿਆ ਵੀ ਇਹ ਕੀ ਚੱਕਰ ਬਣ ਗਿਆ, ਮੈਂ ਤਾਂ ਵਿਆਹ ਤੇ ਗਿਆ ਸੀਗਾ ਤੇ ਨਵਾਂ ਹੀ ਸੱਪ ਨਿਕਲਿਆ?
ਦੁੱਖ ਬਾਈ ਕਿਹਨੂੰ ਨਹੀਂ ਹੁੰਦਾ, ਜਿਹੜਾ ਬਾਪ ਆ, ਜੇ ਬਾਪ ਦੇ ਹਿਸਾਬ ਨਾਲ ਸੋਚੇ ਤਾਂ ਬੰਦੇ ਨੂੰ ਦੁੱਖ ਬਥੇਰਾ ਹੁੰਦਾ ਹਨਾ। ਤੇ ਜੇ ਹੁਣ ਉਹ ਸੋਚੇ ਬੰਦਾ, ਉਹ ਮੇਰੇ ਹਾਣੀ ਆ, ਅਸੀਂ ਇਕੱਠੇ ਪੜ੍ਹਦੇ ਰਹੇ ਆ, ਤੇ ਜੇ ਉਹ ਸੋਚ ਲੈਂਦਾ ਵੀ ਯਾਰ ਜਿਹਦੀ ਇਹਦੀ ਧੀ ਆ ਤੇ ਉਹੋ ਜਿਹੀ ਮੇਰੀ ਧੀ ਆ, ਕੱਲ ਨੂੰ ਜੱਜ ਮੈਂ ਇਹਦੀ ਧੀ ਨਾਲ ਮਾੜਾ ਕਰ ਰਿਹਾ ਤੇ ਮੇਰੀ ਨਾਲ ਵੀ ਇਹ ਹੋਊਗਾ ਹੀ।
ਦੋਸਤ ਵੀ ਸੀ ਤੇ ਗਵਾਂਢੀ ਵੀ ਸੀ।
ਗੁਆਂਢੀ ਵੀ ਸੀ, ਹਾਂ, ਇਕੱਠੇ ਪੜ੍ਹੇ ਆ ਅਸੀਂ।
ਕਦੇ ਸੋਚਿਆ ਸੀ ਵੀ ਇਹ ਕੰਮ ਚੱਕਰ ਬਣ ਸਕਦਾ?
ਕਦੇ ਵੀ ਨਹੀਂ ਜ਼ਿੰਦਗੀ 'ਚ ਯਾਰ। ਆਇਆ ਸੀਗਾ, ਵਿਸ਼ਵਾਸ ਸੀਗਾ, ਮੈਂ ਉਹਨਾਂ ਦੇ ਘਰੇ ਜਾ ਕੇ ਬਹਿ ਜਾ, ਕਦੇ ਨਹੀਂ ਸੀ। ਜੇ ਪੈਗ ਵੀ ਲਾਉਣਾ ਸੀ ਕਈ ਇਕੱਠੇ ਲਾਉਣ ਲੱਗ ਜਾਂਦੇ, ਉਹ ਸਾਡੇ ਘਰੇ ਆ ਜਾਂਦੇ ਜਾਂ ਉਹਦੇ ਘਰੇ ਆ ਜਾਂਦੇ ਸੀਗੇ, ਕਦੇ ਵੀ ਨਹੀਂ ਸੀ। ਮੈਂ ਤਾਂ ਇਹ ਕੀ ਸੋਚੀ ਕਦੇ ਮੇਰੇ ਮਨ 'ਚ ਵੀ ਨਹੀਂ ਸੀ ਇਹ ਚੀਜ਼। ਮੇਰੀ ਘਰ ਵਾਲੀ ਤੇ ਉਹਦੀ ਘਰ ਵਾਲੀ ਭੈਣਾਂ ਵਾਂਗੂ ਰਹਿੰਦੀਆਂ ਸੀ।
16 ਸਾਲ ਦੀ ਕੁੜੀ ਨਾਲ ਉਸ ਬੰਦੇ ਨੇ ਗਲਤ ਕੀਤਾ, ਉਹਦੀ ਉਮਰ ਕਿੰਨੀ ਕੁ?
ਉਹਦੀ ਮੇਰਾ ਹਾਣੀ ਹੈ ਬਾਈ 42 43 ਸਾਲ ਦਾ।
42 43 ਸਾਲ ਦਾ ਜਿਹੜਾ ਬੰਦਾ ਸੀ, ਉਹਨੇ 16 ਸਾਲ ਦੀ ਕੁੜੀ ਨਾਲ ਗਲਤ ਹਰਕਤ ਕੀਤੀ।
ਹਾਂ।
ਤੇ ਉੱਥੋਂ ਦੀ ਥਾਣੇ ਨਹੀਂ ਗਏ, ਪੁਲਿਸ ਕੋਲ ਨਹੀਂ ਗਏ?
ਕਰਤੀ ਬਾਈ, ਸਾਰਾ ਕੁਝ ਕਰਤਾ ਕੰਪਲੀਟ ਤਾਂ।
ਪਹਿਲਾਂ ਕਹਿੰਦੇ ਵੀ ਡਰਦੇ ਸੀਗੇ ਵੀ ਪਿੰਡ ਦੇ ਵਿੱਚ ਬਦਨਾਮੀ ਨਾ ਹੋ ਜਾਏ, ਗੱਲ ਠੱਪ ਕਰਤੀ ਸੀ।
ਹੁਣ ਜਦੋਂ ਬਾਈ ਹੋਈ ਗਈ, ਜਦੋਂ ਡਿੱਗ ਪਈ ਉੱਥੇ ਰੌਲਾ ਪੈ ਗਿਆ ਡਾਕਟਰ ਉੱਥੇ, ਹੁਣ ਤੈਨੂੰ ਪਤਾ ਬੁੜੀਆਂ ਕੋਲ, ਇੱਕ ਬੁੜੀ ਕੋਲ ਉੱਠ ਗਈ, ਦਸਾਂ ਬੁੜੀਆਂ ਕੋਲ ਤਾਂ ਮੂੰਹ ਜੋੜ ਜੋੜ ਗੱਲਾਂ ਕਰਨੀਆਂ ਹੀ ਹੁੰਦਾ। ਪਿੰਡ 'ਚ ਤਾਂ ਗੱਲ ਉਹਦੀ ਉੱਠ ਜਾਂਦੀ ਹੁੰਦੀ ਹੈ।
ਦੋਸਤੋ, ਆਪਾਂ ਗਵਾਂਢੀਆਂ ਦੇ ਸਹਾਰੇ ਆਪਣੇ ਪਰਿਵਾਰ ਨੂੰ ਛੱਡ ਕੇ ਤੁਰ ਜਾਂਦੇ ਆ, ਆਪਣੇ ਮੁੰਡਿਆਂ ਨੂੰ, ਆਪਣੇ ਕੁੜੀਆਂ ਨੂੰ ਸਹਾਰਾ ਕਹਿ ਦਿੰਦੇ ਆ ਵੀ ਚਲੋ ਵੀ ਗੁਆਂਢੀ ਹੈਗੇ ਆ, ਚੱਲ ਇਹ ਰੋਟੀ ਪਾਣੀ ਦੇ ਦੇਣਗੇ, ਅਸੀਂ ਵਿਆਹ ਤੇ ਜਾ ਆਈਏ, ਤੁਸੀਂ ਇਹਨਾਂ ਦਾ ਧਿਆਨ ਰੱਖਿਓ। ਪਰ ਤੁਹਾਨੂੰ ਨਹੀਂ ਪਤਾ ਦੋਸਤੋ, ਤੁਹਾਡੇ ਜਿਹੜੇ ਗੁਆਂਢੀ ਆ ਤੁਹਾਡੇ ਨਾਲ ਖੁਸ਼ ਨਹੀਂ ਹੈਗੇ। ਉਹ ਗੁਆਂਢੀ ਹੀ ਗਲਤ ਹਰਕਤ ਇਹਦੀ ਕੁੜੀ ਦੇ ਨਾਲ ਕਰ ਗਏ ਦੋਸਤੋ। ਦੋਸਤੋ, ਸਾਰੀ ਗੱਲ ਇਹ ਸੱਚੀ ਆ ਦੋਸਤੋ, ਜਿਹੜੀ ਇਹਦੇ ਨਾਲ ਬੀਤੀ ਆ, ਇਹਦੀ ਕੁੜੀ ਨਾਲ ਬੀਤੀ ਆ।
ਕੁੜੀ ਨੂੰ ਜਦੋਂ ਡਾਕਟਰ ਕੋਲ ਲਿਜਾਇਆ ਜਾਂਦਾ ਇਹਨਾਂ ਵੱਲੋਂ, ਤਾਂ 2 ਮਹੀਨੇ ਪਹਿਲਾਂ ਦੀ ਪ੍ਰੈਗਨੈਂਟ ਦੱਸਿਆ ਜਾਂਦਾ ਡਾਕਟਰ ਵੱਲੋਂ ਵੀ 2 ਮਹੀਨੇ ਪਹਿਲਾਂ ਸੀਗੀ ਦਾ ਅਬੋਰਸ਼ਨ ਕਰਵਾਇਆ ਗਿਆ। 16 ਸਾਲ ਦੀ ਉਮਰ ਦੇ ਵਿੱਚ ਕੁੜੀ ਨੂੰ ਪ੍ਰੈਗਨੈਂਟ ਕਰਤਾ 42 ਸਾਲ ਦੇ ਬੰਦੇ ਨੇ, ਜਿਹੜਾ ਇਹਨਾਂ ਦਾ ਗੁਆਂਢੀ ਸੀਗਾ। ਪੁਲਿਸ ਕੇਸ ਵੀ ਕੀਤਾ ਉਹਦੇ ਤੇ। ਵੇਖਦੇ ਹਾਂ ਕੀ ਬਣਦਾ ਉਹਦੇ ਨਾਲ, ਕੀ ਕਾਰਵਾਈ ਕਰੂਗੀ ਸਰਕਾਰ ਉਹਦੇ ਨਾਲ। ਐਦਾਂ ਦੇ ਲੋਕਾਂ ਦਾ ਕੀ ਹਾਲ ਹੋਣਾ ਚਾਹੀਦਾ? ਇਹੋ ਜਿਹੇ ਲੋਕਾਂ ਨੂੰ ਸੜੇ ਬਾਜ਼ਾਰ ਦੇ ਵਿੱਚ ਖੜਾ ਕੇ ਉਹਨਾਂ ਨਾਲ ਇਹੋ ਜਿਹੀ ਹਰਕਤ ਕਰਨੀ ਚਾਹੀਦੀ ਹੈ ਵੀ ਜਿਹੜਾ ਉਹ ਸਾਰੀ ਉਮਰ ਯਾਦ ਰੱਖਣ। ਬਾਈ, ਕੀ ਕੀ ਚਾਹੁੰਦੇ ਹੋ ਸਰਕਾਰ ਤੋਂ, ਕੀ ਚਾਹੁੰਦੇ ਹੋ ਵੀ ਇਹੋ ਜਿਹੇ ਜਿਹੜੇ ਕਾਮ ਦੇ ਭਰੇ ਪਏ ਆ, ਜਿਹੜੇ ਲੋਕ ਦਿਮਾਗੀ ਟੈਨਸ਼ਨ 'ਚ ਤੁਰੇ ਫਿਰਦੇ ਆ ਵੀ ਇਹੋ ਜਿਹਾ ਹਰਕਤਾਂ ਕਰ ਜਾਂਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਯਾਰ ਬਾਈ, ਭਲਾ ਕਾਮ ਦੇ ਭਰੇ ਵੇ ਆ ਹਨਾ, ਕੁਛ ਵੀ ਆ, ਪਰ ਤੁਸੀਂ ਕਿਸੇ ਦਾ ਘਰ ਖਰਾਬ ਕਰਨ ਤੋਂ ਪਹਿਲਾਂ ਇੱਕ ਵਾਰੀ ਇਹ ਚੀਜ਼ ਸੋਚ ਲਿਆ ਕਰੋ ਵੀ ਉਹ ਵੀ ਕਿਸੇ ਦੀ ਧੀ ਭੈਣ ਆ। ਜੇ ਹੁਣ ਉਹ ਬੰਦਾ ਵਿਆਹਿਆ ਵਾ ਸੀ ਤੇ ਉਹਦੇ ਵੀ ਕੁੜੀਆਂ ਬਈ ਦੋ, ਠੀਕ ਆ, ਤੇ ਜੋ ਐਂ ਸੋਚ ਲੈਂਦਾ ਵੀ ਇਹ ਤਾਂ ਮੇਰੀਆਂ ਕੁੜੀਆਂ ਦੇ ਬਰਾਬਰ ਆ, ਵੀ ਓਡੀ ਇਹ ਆ ਤੇ ਓਡੀ ਮੇਰੀ ਕੁੜੀ ਆ, ਤੇ ਜੇ ਅੱਜ ਆ ਕੁਛ ਹੀ ਨਾ ਹੁੰਦਾ, ਨਾਲੇ ਸਾਡਾ ਗੁਆਂਢ ਮੱਥੇ ਨਾ ਹੁੰਦਾ, ਨਾਲੇ ਸਾਡਾ ਵਿਸ਼ਵਾਸ ਨਾ ਟੁੱਟਦਾ, ਨਾਲੇ ਸਾਡਾ ਅਸੀਂ ਤਾਂ ਅੰਦਰੋਂ ਟੁੱਟੇ ਪਏ ਆ ਵੀ ਆਹ ਕੀ ਹੋ ਗਿਆ, ਵੀ ਇੰਨਾ ਯਕੀਨ ਸੀ ਬੰਦਿਆਂ ਤੇ, ਇੰਨਾ ਸਾਡਾ ਤਾਂ ਭਰਾਵਾਂ ਵਾਲਾ ਪਿਆਰ ਸੀਗਾ, ਗੁਆਂਢੀ ਨਹੀਂ ਸੀ, ਸਾਨੂੰ ਤਾਂ ਐਂ ਲੱਗਦਾ ਜਿਵੇਂ ਅਸੀਂ ਦੋ ਇੱਕ ਮਾਂ ਦੇ ਦੋਨੇ ਇੱਕ ਪੇਟ ਚੋਂ ਦੋਨੇ ਜੰਮੇ ਹੁੰਨੇ ਆ ਕੁੱਖੋਂ। ਤੇ ਹੁਣ ਉਹਨਾਂ ਦਾ ਜਮੇ ਪਤੰਦਰ ਨੇ ਤਾਂ ਜਮੇ ਜਖਣਾ ਕੱਢਤੀ।
ਪਹਿਲਾਂ ਵੀ ਕੁੜੀ ਨੂੰ ਛੱਡ ਕੇ ਗਏ ਹੋ ਏਦਾਂ?
ਪਹਿਲਾਂ ਇਹ ਛੱਡ ਕੇ ਗਏ ਸੀ ਇੱਕ ਵਾਰੀ, ਉਦੋਂ ਇਹਨਾਂ ਨੇ ਵਧੀਆ ਯਾਰ, ਆਪਾਂ ਇਹ ਨਹੀਂ ਕਹਿੰਦੇ, ਉਦੋਂ ਛੋਟੀ ਸੀ ਕੁੜੀ, 10 ਕੁ ਸਾਲ ਦੀ ਸੀਗੀ। ਉਦੋਂ ਅਸੀਂ ਗਏ ਸੀ ਕਿਸੇ ਪਾਸੇ, ਮੰਨ ਲਾ ਇੱਧਰ ਰਾਜਸਥਾਨ ਵਾਲੇ ਪਾਸੇ, ਉੱਥੇ ਸਾਨੂੰ ਲੱਗ ਗਏ ਸੀ 2-3 ਦਿਨ, ਤੇ ਉਦੋਂ ਤਾਂ ਕੋਈ ਇਹੋ ਜਿਹੀ ਗੱਲਬਾਤ ਹੀ ਨਹੀਂ ਸੀਗੀ। ਤੇ ਹੁਣ ਪਤਾ ਨਹੀਂ ਇਹਨੂੰ ਕੀ ਇਹਦੇ ਦਿਮਾਗ ਤੇ ਕੋਈ ਠੀਕਰਾ ਮੁੱਦਾ ਮਾਰਤਾ ਰੱਬ ਨੇ।
ਇਹਦੇ ਕੁੜੀ ਹੈਗੀ ਹੈ?
ਕੁੜੀਆਂ ਦੋ ਆ, ਤੇ ਪਰ ਵੀ ਉਹਨੂੰ ਇਹ ਚੀਜ਼ ਸੋਚਣਾ ਚਾਹੀਦੀ ਜੇ ਮੇਰੇ ਕੁੜੀਆਂ ਦੋ ਤੇ ਵੀ ਮੈਂ ਅੱਜ ਕਿਸੇ ਦੀ ਧੀ ਨਾਲ ਮਾੜਾ ਕਰ ਰਿਹਾ, ਕੱਲ ਨੂੰ ਮੇਰੀ ਨਾਲ ਵੀ ਮੂਹਰੇ ਹੋਊਗਾ। ਰੱਬ ਕਹਿੰਦੇ ਹੁੰਦੇ ਇੱਕ ਹੱਥ ਕਰ ਲਾ ਦੂਜੇ ਹੱਥ ਭਰ ਲਾ, ਉਹ ਭਰਾਉਂਦਾ। ਜੇ ਕਿਸੇ ਦਾ ਤੂੰ ਚੰਗਾ ਕਰੇਂਗਾ ਨਾ ਤਾਂ ਤੇਰਾ ਗਾਂਹ ਚੰਗਾ ਹੋਊਗਾ, ਜੇ ਤੂੰ ਮਾੜਾ ਕਰੇਂਗਾ ਤਾਂ ਮਾੜਾ ਹੋਣਾ ਹੀ ਹੋਣਾ। ਠੀਕ ਆ, ਹੋ ਸਕਦਾ ਅਸੀਂ ਕਿਸੇ ਦਾ ਮਾੜਾ ਕੀਤਾ ਹੋਵੇ ਜਿਹੜਾ ਸਾਡੇ ਨਾਲ ਐਂ ਹੋ ਗਿਆ।
ਇਹੋ ਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹੋ ਜਿਹੇ ਲੋਕਾਂ ਨੂੰ ਮੈਂ ਇਹ ਗੱਲ ਕਹਿਣਾ ਹੁੰਦਾ ਬਾਈ, ਜੇ ਤੁਸੀਂ ਕੋਈ ਹਫਸ ਦੇ ਭਰੇ ਵੇ ਆ, ਥਾਂ ਥਾਂ ਇੱਥੇ ਕੋਠੇ ਖੁੱਲੇ ਪਏ, ਠੀਕ ਆ, ਉੱਥੇ ਜਾ ਵੜਿਆ ਕਰੋ, 500-700 ਰੁਪਈਆ 1000 ਲਾ ਕੇ ਆਪਦਾ ਮਾੜਾ ਮੋਟਾ ਉਹ ਕਰ ਲਓ। ਪਹਿਲੀ ਗੱਲ ਤਾਂ ਇਹ ਬੰਦੇ ਨੂੰ ਆਪ ਨੂੰ ਸ਼ਰਮ ਚਾਹੀਦੀ ਸੀ, ਤੇਰੇ ਘਰ ਵਾਲੀ ਆ, ਤੈਨੂੰ ਤਾਂ ਲੋੜ ਹੀ ਨਹੀਂ ਸੀ ਕਿਸੇ ਪਾਸੇ ਜਾਣ ਦੀ। ਐਡਾ ਨਾਲ ਤਾਂ ਕਲੰਕ ਨਾਲ ਸਾਡੇ ਤੇ ਲਵਾਇਆ, ਨਾਲੇ ਆਪਦੇ ਮੱਥੇ ਤੇ ਲਵਾ ਲਿਆ।
ਅੱਜ ਸਗਿਆਂ ਤੇ ਵੀ ਯਕੀਨ ਨਹੀਂ ਰਿਹਾ ਬਈ।
ਕਿਸੇ ਤੇ ਬਾਈ ਯਾਰ ਕੋਈ ਕਿਸੇ ਬੰਦਾ, ਮੈਂ ਕਹਿਣਾ ਵੀ ਮੈਨੂੰ ਕਿਸੇ ਇੱਕ ਪੰਜੇ ਪੈਸੇ ਤੇ ਵੀ ਨਹੀਂ ਯਕੀਨ ਰਿਹਾ, ਮੈਨੂੰ ਤਾਂ ਆਪਦੇ ਆਪ ਤੇ ਵੀ ਨਹੀਂ ਯਕੀਨ ਰਿਹਾ। ਮੈਂ ਇਹੋ ਜਿਹੇ ਬੰਦੇ ਤੇ ਵਿਸ਼ਵਾਸ ਕਰਦਾ ਸੀ ਯਾਰ ਵੀ ਜਿਹੜਾ ਅੰਨਾ ਹੋ ਕੇ ਕਿਤੇ ਉਹਦੇ ਘਰੇ ਬਹਿ ਕੇ, ਕਿਤੇ ਅਸੀਂ ਇਹਦੇ ਘਰੇ ਬਹਿ ਕੇ, ਮੈਂ ਹੁਣ ਉਹਦੀਆਂ ਧੀਆਂ ਨੂੰ ਧੀਆਂ ਸਮਝਦਾ ਸੀ, ਮੈਂ ਉਹਨੂੰ ਕਿਵੇਂ ਬਈ ਧੀ ਸਮਝ ਲੂੰਗਾ, ਉਹ ਤਾਂ ਮੇਰੇ ਦੁਸ਼ਮਣ ਹੋ ਗਏ।
ਦੋਸਤੋ, ਇਹ ਉਹ ਦਾਸਤਾਨ ਆ, ਇਹ ਉਸ ਪਿਤਾ ਦੀ ਖਾਮੋਸ਼ੀ ਆ ਜਿਹਦੇ ਨਾਲ ਇਹ ਭਾਣਾ ਵਰਤਿਆ, ਜਿਹਦੀ ਕੁੜੀ ਦੇ ਨਾਲ ਇਸ ਦਾ ਗਲਤ ਸਰਕਤ ਗਲਤ ਗਲਤ ਕੰਮ ਹੋਇਆ। ਦੋਸਤੋ, ਜਦੋਂ ਆਪਾਂ ਗੁਆਂਢੀਆਂ ਦੇ ਸਹਾਰੇ ਆਪਣੇ ਪਰਿਵਾਰ ਨੂੰ ਛੱਡ ਜਾਂਦੇ ਆ, ਆਪਣੇ ਕਹਿ ਦਈਏ ਯਾਰ ਦੋਸਤ ਦੇ ਘਰੇ ਆਪਣੀਆਂ ਭੈਣਾਂ ਨੂੰ ਜਾਂ ਕੁੜੀ ਨੂੰ ਛੱਡ ਜਾਂਦੇ ਆ, ਤਾਂ ਦੋਸਤੋ ਇਹੋ ਜਿਹੀ ਗੱਲ ਹੁੰਦੀ ਆ। ਸਾਰੇ ਆਪਣੇ ਵਰਗੇ ਨਹੀਂ ਹੁੰਦੇ ਦੋਸਤੋ। ਪੰਜਾਬ ਦੇ ਵਿੱਚ ਅੱਜ ਕੱਲ ਕਾਮ ਦੀ ਵਾਸ਼ਨਾ ਜਿਹੜੀ ਹੈ ਬਹੁਤ ਜ਼ਿਆਦਾ ਭਰ ਚੁੱਕੀ ਹੈ ਦੋਸਤੋ। 16 ਸਾਲ ਦੀ ਕੁੜੀ ਦੇ ਨਾਲ 42 ਸਾਲ ਦੇ ਕਿਸੇ ਗੁਆਂਢੀ ਨੇ ਗਲਤ ਹਰਕਤ ਕੀਤੀ, ਜਿਹਦਾ ਭੁਗਤਣਾ ਸਾਰੇ ਪਰਿਵਾਰ ਨੂੰ ਪਿਆ। ਕੁੜੀ ਨੇ ਡਰਦੀ ਨੇ ਕਿਸੇ ਨੂੰ ਵੀ ਕੋਈ ਗੱਲ ਨਹੀਂ ਦੱਸੀ। ਮੈਂ ਸਾਰੀਆਂ ਕੁੜੀਆਂ ਨੂੰ ਇੱਕ ਗੱਲ ਕਹਿਣਾ ਚਾਹਣਾ, ਜਦੋਂ ਵੀ ਤੁਹਾਡੇ ਨਾਲ ਕੋਈ ਵੀ ਹਰਕਤ ਹੁੰਦੀ ਹੈ, ਗਲਤ ਹਰਕਤ ਹੁੰਦੀ ਆ, ਤੇ ਆਪਣੇ ਮਾਂ-ਪਿਓ ਨੂੰ ਜ਼ਰੂਰ ਦੱਸਿਆ ਕਰੋ। ਜੇ ਤੁਸੀਂ ਨਹੀਂ ਦੱਸੋਗੇ ਤਾਂ ਤੁਸੀਂ ਬਹੁਤ ਵੱਡੇ ਦੋਸ਼ੀ ਹੋ ਆਪਣੇ ਆਪ ਦੇ ਵਿੱਚ। ਦੋਸਤੋ, ਜਦੋਂ ਇਸ ਕੁੜੀ ਨਾਲ ਗਲਤ ਹਰਕਤ ਹੋਈ ਹੈ ਤੇ ਜੇ ਆਪਣੇ ਮਾਂ-ਪਿਓ ਕੋਲ ਜੇ ਇਹਨੇ ਗੱਲ ਕੀਤੀ ਹੁੰਦੀ ਤਾਂ ਵਧੀਆ ਸੀ, ਪਰ ਇਸ ਕੁੜੀ ਨੂੰ ਆਪਣਾ ਖੁਦ ਦਾ ਨਹੀਂ ਪਤਾ ਸੀਗਾ ਵੀ ਮੇਰੇ ਨਾਲ ਹੋਇਆ ਕੀ ਆ। ਜਦੋਂ ਇਹਨੂੰ 2 ਮਹੀਨਿਆਂ ਤੋਂ ਬਾਅਦ ਇਹਨੂੰ ਪਤਾ ਲੱਗਿਆ ਵੀ ਮੇਰੇ ਨਾਲ ਕੀ ਹਰਕਤ ਹੋਈ ਆ, ਕੀ ਨਹੀਂ ਹੋਇਆ ਮੇਰੇ ਨਾਲ, ਤੇ ਇਹ ਜਾ ਵੜੀ ਡਾਕਟਰ ਕੋਲੋਂ, ਉੱਥੇ ਜਾ ਕੇ ਆਪਣਾ ਸਿਸਟਮ ਜਿਹੜਾ ਕਰਦੇ ਹੁੰਦੇ ਆ ਉਹ ਕਰਵਾਇਆ, ਤਾਂ ਬਾਅਦ ਦੇ ਵਿੱਚ ਇਹ ਚੱਕਰ ਖਾ ਕੇ ਡਿੱਗੀ ਤੇ ਮਾਂ ਪਿਓ ਨੂੰ ਫੇਰ ਪਤਾ ਲੱਗਿਆ, ਨਹੀਂ ਤਾਂ ਮਾਂ ਪਿਓ ਨੂੰ ਨਹੀਂ ਪਤਾ ਲੱਗਣਾ ਸੀ ਵੀ ਮੇਰੇ ਨਾਲ, ਮੇਰੀ ਕੁੜੀ ਦੇ ਨਾਲ ਕੀ ਹੋਇਆ। ਗੁਆਂਢੀਆਂ ਤੇ ਵੀ ਯਕੀਨ ਨਹੀਂ ਰਿਹਾ, ਆਪਣੇ ਰਿਸ਼ਤੇਦਾਰਾਂ ਤੇ ਵੀ ਯਕੀਨ ਨਹੀਂ ਆ ਰਿਹਾ, ਇਹ ਦੇਸ਼ ਤੇ, ਇਹ ਪਿੰਡਾਂ ਦੇ ਲੋਕਾਂ ਤੇ, ਸ਼ਹਿਰਾਂ ਦੇ ਲੋਕਾਂ ਤੇ, ਕਿਸੇ ਤੇ ਵੀ ਯਕੀਨ ਨਾ ਕਰੋ। ਅੱਜ ਕੱਲ ਇਹ ਸਿਸਟਮ ਹੀ ਇਦਾਂ ਦਾ ਬਣ ਚੁੱਕਿਆ, ਕਲਯੁੱਗ ਆ ਗਿਆ ਦੋਸਤੋ। ਇਹ ਸੱਚੀਆਂ ਗੱਲਾਂ ਦੋਸਤੋ ਤੁਹਾਨੂੰ ਚੁੱਭਣਗੀਆਂ, ਪਰ ਇਹ ਸੱਚੀ ਗੱਲ ਆ। ਇੱਕ ਪਿਓ ਆਪਣੀ ਕੁੜੀ ਨੂੰ ਜਿੰਨਾ ਪਿਆਰ ਦਿੰਦਾ, ਉਹਦੇ ਲਈ ਬਹੁਤ ਕੁਝ ਕਰਨਾ ਚਾਹੁੰਦਾ, ਤੇ ਉਸ ਨਾਲ ਜਦੋਂ ਇਹ ਜਿਹੀ ਬੀਤਦੀ ਹੈ ਗੱਲ, ਤੇ ਉਹਦੇ ਨਾਲ ਕੀ ਗੱਲਬਾਤ ਹੁੰਦੀ ਆ। ਦੋਸਤੋ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।